ਬਕਰੀਦ ਦੇ ਸਮੇਂ ਮਲੇਰਕੋਟਲਾ ਦੇ ਵਿੱਚ ਪੰਜਾਬ ਦੀ ਸਭ ਤੋਂ ਵੱਡੀ ਹੈ ਜਿਹੜੀ ਬੱਕਰਾ ਮੰਡੀ, ਉਹ ਲੱਗਦੀ ਹੈ।
ਇੱਥੋਂ ਸਾਨੂੰ ਰੋਜੀ ਰੋਟੀ ਮਿਲਦੀ ਹੈ ਜੀ। ਅਸੀਂ ਰੋਜ਼ ਕੰਮ ਤੇ ਹੀ ਆਉਂਦੇ ਆ। ਮਤਲਬ ਸਾਨੂੰ ਹੋ ਗਏ 15 ਦਿਨ ਜੀ ਇੱਥੇ ਲਾਉਂਦਿਆਂ ਨੂੰ ਮੰਡੀ 'ਚ। ਬੱਕਰਿਆਂ ਦਾ ਜਿਹੜਾ ਮਰਜ਼ੀ ਸਮਾਨ ਲੈ ਲਓ, ਪਟੇ, ਜਿਵੇਂ ਆਹ ਗਾਨੀਆਂ ਹੋ ਗਈਆਂ ਜੀ, ਆਹ ਰੱਸੀਆਂ ਹੋ ਗਈਆਂ, ਆਹ ਸਮਾਨ ਆ ਜੀ ਆਪਣੇ ਕੋਲੇ। ਪੰਜਾਬੀ ਕਲਚਰ ਦਾ ਜਿਹੜਾ ਮਰਜ਼ੀ ਸਮਾਨ ਲੈ ਲਿਓ, ਖੂੰਡੇ ਵਗੈਰਾ। ਉਹ ਉਰੇ ਵਿਕਰੀ ਹੈਗੀ ਨਹੀਂ ਆਪਣੀ, ਉਹ ਤਾਂ ਨਹੀਂ ਲੈ ਕੇ ਆਉਂਦੇ ਜੀ ਉਰੇ।
ਤੇ ਇੱਥੇ ਜਿਹੜਾ ਸਮਾਨ ਹੈ ਤੁਹਾਡੇ ਕੋਲੇ, ਉਹ ਬੱਕਰਾ ਮੰਡੀ ਦੇ ਨਾਲ ਹੀ ਸੰਬੰਧਿਤ ਹੋਊਗਾ?
ਹਾਂ ਜੀ ਹਾਂ, ਉਹ ਬੱਕਰੇ ਮੰਡੀ ਦੇ ਨਾਲ ਹੀ ਆ ਜੀ।
ਅੱਛਾ, ਜਿਵੇਂ ਕਿ ਆਹ ਗਲ 'ਚ ਪਾਉਣ ਵਾਲਾ ਬੱਕਰੇ ਦੇ?
ਹਾਂ ਜੀ, ਹਾਂ।
ਇਹ ਗਲ 'ਚ ਪਾਉਣ ਵਾਲਾ ਜੀ?
ਹਾਂ ਜੀ, ਹਾਂ।
ਇਹਨੂੰ ਕੀ ਕਹਿੰਦੇ ਨੇ?
ਇਹਨੂੰ ਫੁੱਲਾਂ ਵਾਲੀ ਗਾਨੀ ਕਹਿੰਦੇ ਆ ਜੀ ਆਪਾਂ।
ਗਾਨੀ ਕਹਿ ਦਿੰਦੇ ਆ ਫੁੱਲਾਂ ਵਾਲੀ।
ਹਾਂਜੀ।
ਇਹ ਪੈਰਾਂ 'ਚ ਪਾਉਣ?
ਹਾਂ ਜੀ ਹਾਂ ਜੀ, ਇਹ ਪੈਰਾਂ 'ਚ ਪਾਉਣ ਜੀ।
ਠੀਕ ਹੈ, ਇਹ ਪਾਉਂਦੇ ਕਿਵੇਂ ਨੇ ਫਿਰ ਜੇ ਬੱਕਰੇ ਦੇ ਪੈਰ 'ਚ ਪਾਉਣਾ ਹੋਵੇ?
ਇਹ ਐਂ ਜੀ, ਆ ਦੇਖੋ, ਰੋੜੀ ਦੇ ਕੇ ਜੀ, ਤੇ ਇਹਨੂੰ ਐਂ ਕਰ ਦੋ ਫੇਰ। ਇਹ ਘੋਗਿਆਂ ਦੇ ਪਟੇ ਨੇ ਜੀ, ਇਹਨੂੰ ਘੋਗੇ ਲੱਗੇ ਹੋਏ ਨੇ, ਇਹਨੂੰ ਬੱਕਰੀਆਂ ਵਾਲੇ ਜ਼ਿਆਦਾ ਪਸੰਦ ਕਰਦੇ ਆ ਜੀ। ਇਹ ਬੱਕਰੀਆਂ ਵਾਲਿਆਂ ਨੂੰ ਪਤਾ ਵੀ ਇਹ ਕੀ ਚੀਜ਼ ਆ।
ਵੈਰਾਈਟੀ ਦੇਖੀਏ ਤਾਂ ਕਾਫੀ ਤੁਹਾਡੇ ਕੋਲੇ ਪਈ ਹੈ ਫਿਲਹਾਲ।
ਹਾਂ ਜੀ ਹਾਂ, ਜਿਵੇਂ ਆਹ ਝੋਲੇ ਹੋ ਗਏ ਬੱਕਰੀਆਂ ਦੇ ਜੀ।
ਮਲੇਰਕੋਟਲਾ ਸ਼ਹਿਰ ਦੀ ਗੱਲ ਕਰੀਏ ਤਾਂ ਮਲੇਰਕੋਟਲਾ ਸ਼ਹਿਰ ਜਿਹੜਾ ਏਕਤਾ ਤੇ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ, ਪਰ ਬਕਰੀਦ ਦੇ ਸਮੇਂ ਮਲੇਰਕੋਟਲਾ ਦੇ ਵਿੱਚ ਪੰਜਾਬ ਦੀ ਸਭ ਤੋਂ ਵੱਡੀ ਹੈ ਜਿਹੜੀ ਬੱਕਰਾ ਮੰਡੀ, ਉਹ ਲੱਗਦੀ ਹੈ। ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ ਕਿ ਇਸ ਵੇਲੇ ਉਸ ਦੁਕਾਨ ਦੇ ਉੱਤੇ ਖੜੇ ਆ ਜੋ ਕਿ ਪਸ਼ੂਆਂ ਦੇ ਗਲ ਦੇ ਵਿੱਚ ਪਾਉਣ ਲਈ ਜਿਹੜਾ ਸ਼ਿੰਗਾਰ ਦਾ ਸਮਾਨ ਹੈ, ਜੋ ਪਸ਼ੂਆਂ ਨੂੰ ਹੋਰ ਵੀ ਜਿਹੜਾ ਸੁੰਦਰਤਾ ਦੇ ਰੂਪ ਵਿੱਚ ਲੋਕਾਂ ਨੂੰ ਦਿਖਾਈ ਦਿੰਦਾ ਹੈ, ਸੁੰਦਰ ਬਣਾ ਦਿੰਦਾ ਹੈ, ਤਾਂ ਉਹ ਸਮਾਨ ਜਿਹੜਾ ਇੱਥੇ ਕੁਝ ਭਾਈ ਸਾਹਿਬ ਨੇ ਉਹ ਵੇਚਦੇ ਨੇ। ਵਿਕਰੇਤਾ ਦੇ ਨਾਲ ਗੱਲਬਾਤ ਵੀ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਸਾਡਾ ਨਾਮ ਆ ਜੀ, ਸਾਡਾ ਪਿੰਡ ਆ ਨਾਰੀਕੇ ਜੀ, ਸਾਡਾ ਨਾਮ ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ। ਦਵਿੰਦਰ ਜੀ, ਮਲੇਰਕੋਟਲੇ ਹੁਣ ਬਕਰੀਦ ਦਾ ਜਿਹੜਾ ਸਮਾਂ ਉਹ ਤਕਰੀਬਨ ਇੱਕ ਹਫ਼ਤਾ ਰਹਿ ਗਿਆ, ਲਵੇ ਆ ਰਿਹਾ ਹੈਗਾ। ਤੇ ਤੁਹਾਡਾ ਜਿਹੜਾ ਇਹ ਰੁਜ਼ਗਾਰ ਹੈ, ਇਹ ਮੰਡੀ ਦੇ ਨਾਲ ਹੀ ਸੰਬੰਧਿਤ ਹੈ।
ਹਾਂਜੀ, ਹਾਂ।
ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ ਇਹ ਦੱਸੋ।
ਇੱਥੋਂ ਸਾਨੂੰ ਰੋਜੀ ਰੋਟੀ ਮਿਲਦੀ ਹੈ ਜੀ। ਅਸੀਂ ਰੋਜ਼ ਕੰਮ ਤੇ ਹੀ ਆਉਂਦੇ ਆ। ਮਤਲਬ ਸਾਨੂੰ ਹੋ ਗਏ 15 ਦਿਨ ਜੀ ਇੱਥੇ ਲਾਉਂਦਿਆਂ ਨੂੰ ਮੰਡੀ 'ਚ।
ਬੱਕਰਿਆਂ ਦਾ ਜਿਹੜਾ ਮਰਜ਼ੀ ਸਮਾਨ ਲੈ ਲਓ, ਪਟੇ, ਜਿਵੇਂ ਆਹ ਗਾਨੀਆਂ ਹੋ ਗਈਆਂ ਜੀ, ਆਹ ਰੱਸੀਆਂ ਹੋ ਗਈਆਂ, ਆਹ ਸਮਾਨ ਆ ਜੀ ਆਪਣੇ ਕੋਲੇ। ਹੋਰ ਵੀ ਆਪਣੇ ਕੋਲੇ ਪੰਜਾਬੀ ਕਲਚਰ ਦਾ ਸਾਰਾ ਸਮਾਨ ਆਉਂਦਾ। ਸਾਡਾ ਪਿੰਡ ਆ ਨਾਰੀਕੇ ਜੀ। ਪੰਜਾਬੀ ਕਲਚਰ ਦਾ ਜਿਹੜਾ ਮਰਜ਼ੀ ਸਮਾਨ ਲੈ ਲਿਓ, ਖੁੰਡੇ ਵਗੈਰਾ, ਉਹ ਉਰੇ ਵਿਕਰੀ ਹੈਗੀ ਨਹੀਂ ਆਪਣੀ, ਉਹ ਤਾਂ ਨਹੀਂ ਲੈ ਕੇ ਆਉਂਦੇ ਜੀ ਉਰੇ।
ਠੀਕ ਹੈ। ਮਤਲਬ ਇੱਥੇ ਜਿਹੜਾ ਸਮਾਨ ਹੈ ਤੁਹਾਡੇ ਕੋਲੇ, ਉਹ ਬੱਕਰਾ ਮੰਡੀ ਦੇ ਨਾਲ ਹੀ ਸੰਬੰਧਿਤ ਹੋਊਗਾ?
ਹਾਂ ਜੀ ਹਾਂ, ਉਹ ਬੱਕਰੇ ਮੰਡੀ ਦੇ ਨਾਲ ਹੀ ਆ ਜੀ।
ਅੱਛਾ, ਜਿਵੇਂ ਕਿ ਆਹ ਗਲ 'ਚ ਪਾਉਣ ਵਾਲਾ ਬੱਕਰੇ ਦੇ?
ਹਾਂ ਜੀ, ਹਾਂ।
ਇਹ ਗਲ 'ਚ ਪਾਉਣ ਵਾਲਾ ਜੀ?
ਹਾਂ ਜੀ, ਹਾਂ।
ਇਹਨੂੰ ਕੀ ਕਹਿੰਦੇ ਨੇ?
ਇਹਨੂੰ ਫੁੱਲਾਂ ਵਾਲੀ ਗਾਨੀ ਕਹਿੰਦੇ ਆ ਜੀ ਆਪਾਂ।
ਗਾਨੀ ਕਹਿ ਦਿੰਦੇ ਆ ਫੁੱਲਾਂ ਵਾਲੀ।
ਹਾਂਜੀ।
ਤੇ ਇਹ ਜਿਹੜਾ ਹੈਗਾ ਇਹ ਪਟਾ?
ਇਹ ਘੁੰਗਰੂ ਵਾਲਾ ਪਟਾ ਕਹਿ ਦਿੰਦੇ ਨੇ ਜੀ ਇਹਨੂੰ।
ਠੀਕ ਹੈ।
ਹਾਂ ਜੀ।
ਤੇ ਆਹ ਜਿਹੜੀ ਕਾਲੀ ਡੋਰੀ ਹੈ ਇਹ?
ਇਹਨੂੰ ਵੀ ਉਹ ਘੁੰਗਰੂ ਵਾਲੀ ਕਹਿ ਦਿੰਦੇ ਨੇ ਗਾਨੀ ਜੀ।
ਘੁੰਗਰੂ ਵਾਲੀ ਕਾਲੀ ਗਾਨੀ।
ਹਾਂ, ਕਾਲੀ।
ਕਾਲੀ ਗਾਨੀ ਮਿੱਤਰਾਂ ਦੀ।
ਮਿੱਤਰਾਂ ਦੀ।
ਤੇ ਉਸ ਤੋਂ ਬਾਅਦ ਹੋਰ ਆਹ ਜਿਹੜੀਆਂ ਆਈਟਮਾਂ ਨੇ?
ਆਈਟਮਾਂ ਬਹੁਤ ਨੇ, ਜਿਵੇਂ ਪੰਜੇਬਾਂ ਹੋ ਗਈਆਂ ਜੀ।
ਇਹ ਪੈਰਾਂ 'ਚ ਪਾਉਣ ਵਾਸਤੇ?
ਹਾਂ ਜੀ, ਹਾਂ ਜੀ, ਇਹ ਪੈਰਾਂ 'ਚ ਪਾਉਣ ਨੂੰ ਜੀ।
ਠੀਕ ਹੈ, ਇਹ ਪਾਉਂਦੇ ਕਿਵੇਂ ਨੇ ਫਿਰ ਜੇ ਬੱਕਰੇ ਦੇ ਪੈਰ 'ਚ ਪਾਉਣਾ ਹੋਵੇ?
ਇਹ ਐਂ ਜੀ, ਆ ਦੇਖੋ, ਮਰੋੜੀ ਦੇ ਕੇ ਜੀ, ਤੇ ਇਹਨੂੰ ਐਂ ਕਰ ਦੋ ਫੇਰ।
ਕਿਹੜੀ ਧਾਤ ਦੀ ਬਣੀ ਹੋਈ ਹੈ ਇਹ?
ਇਹ ਲੋਹੇ ਦੀ ਆ ਜੀ, ਉੱਤੇ ਨਿਕਲ ਕਰਿਆ ਹੋਇਆ ਪਿੱਤਲ ਦਾ ਜੀ।
ਠੀਕ ਹੈ, ਇਹ ਝਾਂਜਰਾਂ ਨੇ ਮਤਲਬ?
ਹਾਂ ਜੀ ਹਾਂ, ਪੰਜੇਬਾਂ ਜਿਹਨੂੰ ਕਹਿੰਦੇ ਨੇ ਆਪਾਂ।
ਪੰਜੇਬਾਂ ਕਹਿ ਦਿੰਦੇ ਆ।
ਹਾਂ ਜੀ।
ਤੇ ਹੋਰ ਜਿਹੜੇ ਆਹ ਪਟੇ ਤੁਹਾਡੇ ਕੋਲੇ ਹੋਰ ਵੀ ਸੋਹਣੇ ਸੋਹਣੇ ਪਟੇ ਦਿਖਾਈ ਦੇ ਰਹੇ ਨੇ।
ਇਹ ਕੋਗਿਆਂ ਦੇ ਪਟੇ ਨੇ ਜੀ, ਇਹਨੂੰ ਕੋਗੇ ਲੱਗੇ ਹੋਏ ਨੇ। ਇਹਨੂੰ ਬੱਕਰੀਆਂ ਵਾਲੇ ਜ਼ਿਆਦਾ ਪਸੰਦ ਕਰਦੇ ਆ ਜੀ। ਆਮ ਨਹੀਂ ਪਤਾ ਹੈਗਾ ਕਿਸੇ ਨੂੰ।
ਹਾਂ।
ਇਹ ਬੱਕਰੀਆਂ ਵਾਲਿਆਂ ਨੂੰ ਪਤਾ ਵੀ ਇਹ ਕੀ ਚੀਜ਼ ਆ।
ਠੀਕ ਹੈ।
ਹਾਂਜੀ।
ਤੇ ਵੈਰਾਈਟੀ ਦੇਖੀਏ ਤਾਂ ਕਾਫੀ ਤੁਹਾਡੇ ਕੋਲੇ ਪਈ ਹੈ ਫਿਲਹਾਲ।
ਹਾਂ ਜੀ ਹਾਂ, ਜਿਵੇਂ ਆਹ ਝੋਲੇ ਹੋ ਗਏ ਬੱਕਰੀਆਂ ਦੇ ਜੀ।
ਠੀਕ ਹੈ।
ਹਾਂਜੀ।
ਇਹ ਜਿਹੜਾ ਝੋਲਾ ਬੰਨ੍ਹਿਆ ਕਿਉਂ ਜਾਂਦਾ ਬੱਕਰੀ ਦੇ?
ਜਦ ਸੂ ਪਾਉਂਦੀ ਆ ਜੀ ਉਹ, ਫਿਰ ਉਹਦਾ ਬੱਚਾ ਨਹੀਂ ਚੁੰਘਦਾ ਉਹਨੂੰ ਜੀ। ਜਦ ਜਾਂ ਚਰਨ ਜਾਂਦੀ ਆ ਬਾਹਰ, ਜਾਂ ਤਾਰਾਂ ਲੱਗੀਆਂ ਹੁੰਦੀਆਂ ਨੇ ਜੀ, ਉਹ ਥਣ ਨਹੀਂ ਫਿਰ ਵੱਢੇ ਜਾਂਦੇ ਜੀ।
ਇਹ ਖਾਸ ਕਰਕੇ ਬਚਾਅ ਕਰਦੀ ਹੈ।
ਬਚਾਅ ਕਰਦੀ ਆ ਜੀ।
ਠੀਕ ਹੈ। ਤੇ ਕਿੰਨੇ, 15 ਦਿਨਾਂ ਤੋਂ ਬੈਠੇ ਹੋ ਲਗਾਤਾਰ?
15 ਦਿਨ ਹੋ ਗਏ ਜੀ।
ਮਿਹਨਤ ਮਤਲਬ ਪੱਲੇ ਪਈ ਜਾ ਰਹੀ ਹੈ?
ਹਾਂ ਜੀ, ਵਧੀਆ ਰੋਜੀ ਰੋਟੀ ਮਿਲਦੀ ਆ। ਤੁਹਾਡੇ ਵਰਗਿਆਂ ਦਾ ਪਿਆਰ ਮਿਲੀ ਜਾਂਦਾ। ਹਾਂ ਜੀ।
ਤੇ ਬੱਕਰਾ ਵਪਾਰੀ ਆਉਂਦੇ ਨੇ, ਕਈ ਜਿਹੜੇ ਬੱਕਰੇ ਲੈਣ ਆਉਂਦੇ ਨੇ ਪਰ ਰੇਟ ਨਹੀਂ ਤੈਅ ਹੁੰਦਾ, ਪਰ ਇਹ ਸਮਾਨ ਜ਼ਰੂਰ ਲੈ ਕੇ ਜਾਂਦੇ ਹੋਣਗੇ।
ਹਾਂ ਜੀ, ਲੈਂਦੇ ਨੇ ਜੀ ਸਮਾਨ।
ਘਰੇ ਤੁਸੀਂ ਵੀ ਬੱਕਰਿਆਂ ਦੇ ਸ਼ੌਕੀਨ ਹੋ?
ਹਾਂ ਜੀ, ਰੱਖੇ ਤਾਂ ਹੋਏ ਤੇ ਪਰ ਹੁਣ ਛੱਡ ਤੇ ਰੱਖਣਾ।
ਛੱਡ ਤੇ?
ਹਾਂ ਜੀ।
ਕਾਰਨ ਕੀ ਬਣਿਆ ਵੀ ਪੜਤਾ ਨਹੀਂ ਪਿਆ ਜਾਂ ਕਿੱਦਾਂ?
ਫਿਰ ਦੁਕਾਨਦਾਰੀ ਨਹੀਂ ਹੁੰਦੀ ਹੈਗੀ ਜੀ, ਇੱਕੇ ਕੰਮ ਹੋਊਗਾ, ਜਾਂ ਤਾਂ ਬੱਕਰੇ ਪਾਲੇ ਜਾਣਗੇ ਜਾਂ ਫਿਰ ਦੁਕਾਨਦਾਰੀ ਹੋਊਗੀ ਆਪਾਂ।
ਇਹਦੇ ਚੋਂ ਫਾਇਦਾ ਹੈ ਤੁਹਾਨੂੰ, ਮਤਲਬ ਜਿਹੜਾ ਵੇਚਦੇ ਹੋ, ਬਚਤ ਹੁੰਦੀ ਹੈ ਵਧੀਆ?
ਹਾਂ ਜੀ, 10 ਰੁਪਏ ਬਣੀ ਜਾਂਦੇ ਆ ਵੀਰੇ, ਦਿਹਾੜੀ ਬਣੀ ਜਾਂਦੀ ਆ, ਬਸ ਦਿਹਾੜੀ ਦਾ ਮਸਲਾ। ਹਾਂ ਜੀ।
ਤੇ ਵਪਾਰੀ ਆ ਕੇ ਦੂਰੋਂ ਦੂਰੋਂ ਆਉਂਦੇ ਨੇ।
ਮਿਲਦੇ ਨੇ ਜੀ।
ਇਹ ਆਈਟਮਾਂ ਜਿਹੜੀਆਂ ਖਾਸ ਕਰਕੇ ਦੇਖ ਰਿਹਾ ਵੀ ਜਿਹੜੀਆਂ ਆਈਟਮਾਂ ਤੁਹਾਡੇ ਕੋਲੇ ਨੇ, ਬਹੁਤ ਲੋਕਾਂ ਦੇ ਲਾਏ ਤਾਂ ਜ਼ਰੂਰ ਹੋਏ ਨੇ ਸਟਾਲ ਉਰੇ, ਘੱਟ ਨੇਗੇ, ਪਰ ਲੋਕਾਂ ਕੋਲੇ ਆਈਟਮਾਂ ਘੱਟ ਦੇਖਣ ਨੂੰ ਮਿਲ ਰਹੀਆਂ।
ਹਾਂ ਜੀ ਹਾਂ, ਫਿਰ ਇਹ ਤਾਂ ਗੱਲ ਹੈਗੀ ਆ ਜੀ ਵੀਰ ਜੀ।
ਤੇ ਆਹ ਇੱਕ ਪਿੱਛੇ ਦੇਖ ਰਿਹਾ ਸੀ, ਕੀ ਚੀਜ਼ ਹੈ ਇਹ, ਕੀ ਕਹਾਉਂਦੀ ਹੈ?
ਇਹ ਮਾਲਾ ਜੀ ਕਹਿੰਦੇ ਨੇ ਇਹਨੂੰ, ਜਿਵੇਂ ਆਹ ਚਮੜੇ ਦਾ ਪਾਇਆ ਹੋਇਆ ਵਿੱਚ ਜੀ ਇਹਦੇ।
ਇਹ ਨਜ਼ਰ ਤੋਂ ਬਚਾਉਣ
ਨਜ਼ਰ ਨਹੀਂ ਲੱਗਦੀ ਹੈਗੀ ਪਸ਼ੂ ਨੂੰ ਜੀ ਫਿਰ।
ਨਜ਼ਰ ਵੱਟੂ ਹੈ।
ਨਜ਼ਰ ਵੱਟੂ ਜਿਹਨੂੰ ਕਹਿ ਦਿੰਦੇ ਨੇ ਆਪਾਂ ਜੀ। ਹਾਂਜੀ ਵੀਰ ਜੀ।
ਕੋਈ ਗੱਲ ਨਹੀਂ।
ਤੇ ਪਿੱਛੇ ਦੇਖ ਸਕਦੇ ਹੋ ਵੀ ਗ੍ਰਾਹਕ ਵੀ ਨੇ ਜਿਹੜੇ ਆ ਰਹੇ ਨੇ, ਇੱਧਰ ਬਜ਼ੁਰਗ ਵੀ ਨੇ। ਕਿਤੇ ਨਾ ਕਿਤੇ ਜਿਹੜੀ ਰੋਜੀ ਰੋਟੀ ਹੈ, ਇਸ ਮੰਡੀ ਦੇ ਸਹਾਰੇ ਨਾਲ ਇਹਨਾਂ ਦੀ ਰੋਜੀ ਰੋਟੀ ਦੇ ਵਿੱਚ ਵੀ ਕਾਫੀ ਅਸਰ ਪੈਂਦਾ ਹੈ। ਜਿੰਨਾ ਸਮਾਂ ਇਹ ਬੱਕਰਾ ਮੰਡੀ ਹੈ ਮਲੇਰਕੋਟਲਾ ਦੇ ਵਿੱਚ ਲੱਗਦੀ ਹੈ, ਤਾਂ ਓਨਾ ਟਾਈਮ ਇਹਨਾਂ ਦਾ ਜਿਹੜਾ ਭਰਾਵਾਂ ਦਾ ਰੁਜ਼ਗਾਰ ਹੈ, ਉਹ ਵੀ ਕਿਤੇ ਨਾ ਕਿਤੇ ਸਿਖਰਾਂ ਤੇ ਪਹੁੰਚਦਾ। ਫਿਲਹਾਲ ਦੂਰੋਂ ਦੂਰੋਂ ਜੋ ਲੋਕ ਇੱਥੇ ਬੱਕਰੇ ਖਰੀਦਣ ਆਉਂਦੇ ਨੇ, ਇਹਨਾਂ ਦੇ ਕੋਲੋਂ ਇਹ ਬੱਕਰਿਆਂ ਨੂੰ ਸਜਾਉਣ ਵਾਲਾ ਜਿਹੜਾ ਸਮਾਨ ਹੈ, ਉਹ ਜ਼ਰੂਰ ਲੈ ਕੇ ਜਾਂਦੇ ਨੇ, ਜਿਸ ਦੇ ਨਾਲ ਇਹਨਾਂ ਵੀਰਾਂ ਦਾ ਜਿਹੜਾ ਘਰ ਦਾ ਚੁੱਲ੍ਹਾ ਉਹ ਮਘਦਾ ਰਹਿੰਦਾ ਹੈ ਤੇ ਜਿਹੜਾ ਪਾਪੀ ਪੇਟ ਦਾ ਸਵਾਲ ਹੁੰਦਾ ਹੈ ਰੋਜੀ ਰੋਟੀ ਦਾ, ਉਹ ਵੀ ਕਿਤੇ ਨਾ ਕਿਤੇ ਪੂਰਾ ਹੁੰਦਾ ਰਹਿੰਦਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।